30 ਅਪ੍ਰੈਲ ਨੂੰ ਹੋਣ ਜਾ ਰਹੀਆਂ ਵੋਟਾਂ ਤੇ Punjab ਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ 253 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ। ਇੱਕ Punjab Election Watch civil society ਇੱਕ ਸੰਸਥਾ ਹੈ ਜਿਸ ਨੇ ਕਿ ਕੁਝ ਅੰਕੜੇ ਜਾਰੀ ਕੀਤੇ ਨੇ ਇਹਨਾਂ ਉਮੀਦਵਾਰਾਂ ਦੇ ਬਾਰੇ। 253 ਉਮੀਦਵਾਰਾਂ ਦੇ ਵਿੱਚੋਂ 23 ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੇ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ। ਇਸ ਤੋਂ ਇਲਾਵਾ 20 ਉਮੀਦਵਾਰਾਂ ਤੇ ਗੰਭੀਰ ਅਪਰਾਧਿਕ ਮਾਮਲੇ ਦਰਜ ਨੇ। ਇਸ ਤਰ੍ਹਾਂ ਦੇ ਅੰਕੜੇ ਜਾਰੀ ਕੀਤੇ ਗਏ ਨੇ ਇਸ ਸੰਸਥਾ ਵੱਲੋਂ। ਸਭ ਤੋਂ ਵੱਡੀ ਗੱਲ ਇਹ ਹੈ ਕਿ 2009 ਦੇ ਮੁਕਾਬਲੇ 2014 ਦੀਆਂ ਚੋਣਾਂ ਵਿੱਚ ਇਹ ਅਪਰਾਧਿਕ ਮਾਮਲੇ ਵਧੇ ਨੇ। ਇਸ ਦੇ ਨਾਲ ਹੀ ਇਸ ਵਾਰ ਦੀਆਂ ਚੋਣਾਂ ਵਿੱਚ ਕਰੋੜਪਤੀ ਉਮੀਦਵਾਰਾਂ ਦੀ ਵੀ ਭਰਮਾਰ ਹੈ। ਕੁੱਲ 253 ਉਮੀਦਵਾਰਾਂ ਚੋਂ 56 ਉਮੀਦਵਾਰ ਕਰੋੜਪਤੀ ਨੇ। ਅਕਾਲੀ ਦਲ ਦੇ 10 ਉਮੀਦਵਾਰ ਮੈਦਾਨ ਦੇ ਵਿੱਚ ਨੇ ਅਤੇ ਇਹ 10 ਉਮੀਦਵਾਰ ਹੀ ਕਰੋੜਪਤੀਆਂ ਦੀ ਸੂਚੀ 'ਚ ਆਉਂਦੇ ਨੇ। ਬੀਜੇਪੀ ਦੇ ਕੁੱਲ 3 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਅਤੇ ਇਹਨਾਂ ਤਿੰਨਾਂ ਉਮੀਦਵਾਰਾਂ ਦੇ ਨਾਮ ਵੀ ਕਰੋੜਪਤੀਆਂ ਦੀ ਸੂਚੀ ਵਿੱਚ ਨੇ। ਕਾਂਗਰਸ ਦੇ 13 ਚੋਂ 12 ਉਮੀਦਵਾਰ ਕਰੋੜਪਤੀ ਨੇ। ਗੱਲ ਆਮ ਆਦਮੀ ਪਾਰਟੀ ਦੀ ਕਰੀਏ ਤਾਂ ਇਸ ਸੰਸਥਾ ਦੇ ਅੰਕੜਿਆਂ ਮੁਤਾਬਕ ਇਸ ਪਾਰਟੀ ਦੇ ਵੀ 8 ਉਮੀਦਵਾਰ ਕਰੋੜਪਤੀ ਨੇ। ਜੇ 253 ਉਮੀਦਵਾਰਾਂ ਦੀ ਸਿੱਖਿਆ ਦੀ ਗੱਲ ਕੀਤੀ ਜਾਏ ਤਾਂ ਅੰਕੜੇ ਬੇਹੱਦ ਹੈਰਾਨੀਜਨਕ ਨੇ। 29 ਉਮੀਦਵਾਰ ਪੋਸਟ ਗ੍ਰੈਜੂਏਟ, 62 ਉਮੀਦਵਾਰ 10ਵੀਂ ਪਾਸ, 32 8ਵੀਂ ਪਾਸ, 20 5ਵੀਂ ਪਾਸ ਅਤੇ 9 ਉਮੀਦਵਾਰ ਅਨਪੜ੍ਹ ਨੇ। ਇਹਨਾਂ ਚੋਣਾਂ ਵਿੱਚ ਔਰਤਾਂ ਦੀ ਭਾਗੀਦਾਰੀ ਦੀ ਗੱਲ ਕੀਤੀ ਜਾਏ ਤਾਂ 253 ਉਮੀਦਵਾਰਾਂ ਚੋਂ 234 ਮਰਦ ਉਮੀਦਵਾਰ ਨੇ ਅਤੇ ਸਿਰਫ 19 ਔਰਤਾਂ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕਿਸਮਤ ਆਜ਼ਮਾ ਰਹੀਆਂ ਨੇ।